ਤੁਹਾਡੀ ਦਾੜ੍ਹੀ ਦੇ ਚਿੱਟੇ ਵਾਲ, ਤੁਹਾਡੇ ਕੱਲ ਸਿਰ 'ਚ ਜਿਹੜੇ ਚਿੱਟੇ ਵਾਲ ਆ, ਇਹ ਕਾਲੇ ਹੋਣੇ ਸ਼ੁਰੂ ਹੋ ਜਾਣਗੇ, ਮਤਲਬ ਕਿ ਅੰਦਰੋਂ ਸਾਫ਼ ਸ਼ਫਾਫ।
ਹਾਂ। ਹਾਂ।
ਅਗਰ ਤੁਹਾਨੂੰ ਬਲੱਡ ਪ੍ਰੈਸ਼ਰ ਦਾ ਮਸਲਾ ਹੈ ਤੇ ਉਹ ਵੀ ਠੀਕ ਜੀ।
ਅੱਛਾ। ਹਾਂ।
ਤੁਹਾਡਾ ਕੋਈ ਗੁਰਦਿਆਂ ਦਾ ਕੋਈ ਜੋੜ ਦਰਦ, ਅੱਖ ਨਜ਼ਰ ਕਮਜ਼ੋਰ, ਨਜ਼ਲਾ, ਜ਼ੁਕਾਮ, ਖਾਂਸੀ, ਹਰ ਚੀਜ਼ ਠੀਕ ਹੈ।
ਅੱਛਾ। ਹਾਂਜੀ।
ਮਾੜੀ ਜੀ ਜ਼ਰਾ
ਚੈੱਕ ਕਰੋ ਜ਼ਰਾ।
What is that?
ਕੈਸੀ ਹੈ?
ਅੱਛੀ।
ਅੱਛੀ ਹੈ।
ਹਾਂ।
ਆ ਜ਼ਰਾ ਦਸੀ ਵੀ ਇਹਦੇ। ਹੈਲੋ, ਇਹਦੇ ਫਜ਼ਾਇਲ ਬਿਆਨ ਕਰੋ ਕੋਈ। ਦੱਸ ਦੱਸ।
ਇਹਦੇ ਚ ਨਾ ਜੀ ਮੈਂ ਕੰਨ ਖਜੂਰੇ ਸਾੜ ਕੇ ਪਾਏ ਨੇ।
ਹੈਂ? ਕੰਨ ਖਜੂਰੇ?
ਹਾਂਜੀ ਹਾਂਜੀ।
ਉਹ ਫੱਕੀ ਚ ਕੌਣ ਪਾਉਂਦਾ?
Oh my goodness.
ਮੈਂ
ਉਹ ਕਹਿੰਦੇ ਮੈਂ
ਉਹ ਤੂੰ ਪਾਗਲ ਆ?
ਮਤਲਬ
ਮਤਲਬ ਕੀ ਵੀ ਫੱਕੀ ਦੇ ਵਿੱਚ ਮਤਲਬ ਤੂੰ ਆ ਕੰਨ ਖਜੂਰੇ ਪਾਣ ਡਿਆ ਵਾ, ਉਹ ਕੀੜੇ ਮਕੌੜੇ ਵਿੱਚ ਪਾਈਦੇ ਨੇ?
ਕਹਿੰਦੇ ਮੈਂ What is that?
ਕੈਸਾ ਬੰਦਾ ਤੂੰ?
ਅਸੀਂ ਫੱਕੀ ਮੂੰਹ 'ਚ ਪਾਉਣ ਡਏ ਆ, ਦਿਲ ਕਰੇ ਫੱਕੀ ਕੰਨਾਂ ਥਾਣੀ ਬਾਹਰ ਆ ਜਾਵੇ।
ਉਹ ਚਲੋ ਚੱਲ, ਅਸੀਂ ਨਹੀਂ ਲੈਣੀ। ਚਲੋ ਮੁੰਡਿਓ ਤੁਸੀਂ।
ਇਹ ਤੁਹਾਡੇ ਵਾਸਤੇ ਅੱਜ ਦਾ ਹੁਣ ਤੁਸੀਂ ਕਹਿ ਰਹੇ ਕਚਨਾਰ ਗੋਸ਼ਤ
Oh my goodness.
ਆਹੋ।
ਘਰ ਪਕਾਇਆ, ਇਹ ਕਚਨਾਰ ਗੋਸ਼ਤ ਖਾ ਕੇ, ਚਾਰ ਚਾਰ ਨਾਨ ਖਾ ਕੇ ਤੁਸੀਂ ਹੱਥ ਕਰੋ ਜ਼ਰਾ, ਇਹ ਐਨੀ ਕੁ ਅੰਦਰ ਸੁੱਟਣੀ ਆ, ਤੁਸੀਂ ਪੰਦਰਾਂ ਮਿੰਟ ਬਾਅਦ ਕਹਿਣਾ ਹੈ ਕਿ ਲਿਆਓ ਜੀ ਰੋਟੀ ਹੋਰ ਲਿਆਓ, ਹਰ ਸ਼ੈ ਹਜ਼ਮ।
ਹਾਂ। ਹਾਂਜੀ। ਨਹੀਂ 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 ਨਹੀਂ। ਹਾਂ।
What?
ਉਹ ਮੇਰੀ ਗੱਲ ਸੁਣੋ ਭਾਈ, ਇਹ ਜੋ ਕੁਝ ਵੀ ਹੈਗਾ ਪਤਾ ਨਹੀਂ ਕੀ ਪੀਸ ਪੂਸ ਕੇ ਤੂੰ ਲੈ ਆਇਆ ਵਾ, ਇੱਟਾਂ ਰੋੜੇ ਜਾਏ, ਇਹਦੇ ਵਿੱਚ ਕੀ ਪਤਾ ਲੱਗਦਾ ਵਾ ਵੀ ਕੀ ਕੀ ਪਾਇਆ?
ਇਹਦੇ ਚ ਜੀ ਹਰੜਾਂ ਨੇ ਜੀ।
ਉਹ ਬਸ ਤੂੰ ਮੈਨੂੰ ਅੱਗੋਂ ਨਾ ਦੱਸਣ ਲੱਗ ਪਿਆ, ਚਾਹ ਪਾਇਆ, ਚਾਹ ਪਾਇਆ, ਚਾਹ ਪਾਇਆ। ਉਹ ਭਾਈ ਇਹ ਇਹ ਕਿਹੜਾ ਕਿਸੇ ਲੈਬਾਰਟਰੀ ਦੀ ਆ, ਕਿਸੇ ਕੰਪਨੀ ਦੀ ਚੀਜ਼ ਆ ਇਹ?
ਨਹੀਂ,
ਆ ਤੇ ਫੇਰ ਇਹ ਤੇ ਪਤਾ ਨਹੀਂ ਕੀ ਕੀ ਤੂੰ ਇਹਦੇ ਵਿੱਚ ਪਾ ਦਿੱਤਾ ਹੈਗਾ, ਅਸੀਂ ਤੇਰੇ ਤੇ ਕਿੱਦਾਂ ਯਕੀਨ ਕਰ ਲਈਏ?
ਤੂੰ ਇਹ ਨਾ ਕਿਹਾ ਕਰਕੇ ਹੱਥ ਕਰੋ ਜੀ ਅੱਗੇ ਚੈੱਕ ਕਰਾਵਾਂ, ਤੂੰ ਕਿਹਾ ਕਰ ਜੀ ਕੰਨ ਕਰੋ ਅੱਗੇ ਥੋੜੀ ਜੀ ਪਾਵਾਂ।
ਹਾਂ।
ਮਤਲਬ
ਆ ਕੰਨ ਖਜੂਰਾ ਜੋ ਪਾਇਆ ਜੀ ਇਹਦੇ ਵਿੱਚ।
ਉਹ ਕੰਨ 'ਚ ਪਾਉਣੀ ਕਾਹਦੇ ਲਈ ਯਾਰ, ਫੱਕੀ ਕੰਨ 'ਚ ਪਾਈ ਦੀ ਹੈ?
ਓਏ ਅੱਬਾ ਜੀ ਉੱਤੋਂ ਆ ਲਾਹਨਤੀ ਕਹੀ ਜਾਣ ਡੇ ਤੇ ਫਜ਼ਾਲ ਦੱਸੋ।
ਉਹ ਚੱਲ ਓਏ ਬੇਵਕੂਫ, ਚਲੋ ਅੰਦਰ ਚਲੋ ਤੂੰ। ਓਏ ਭਾਈ ਅਸੀਂ ਨਹੀਂ ਇਹ ਲੈਣੀ।
ਬਾਜੀ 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 ਹੁਣਾਂ ਨੂੰ ਵੀ ਦੇ ਦਿੰਨੇ।
ਉਹ ਬਾਜੀ ਕਿਹੜੀ ਉਹ, ਤੂੰ ਆਪਣੇ ਤੌਰ ਤੇ ਹੀ। ਚੱਲ ਜਾ ਇੱਥੋਂ ਕੰਮ ਕਰ ਜਾ ਕੇ ਆਪਣਾ, ਅਸੀਂ ਨਹੀਂ ਲੈਣੀ ਇਹ ਫੱਕੀ ਫੁੱਕੀ, ਪਤਾ ਨਹੀਂ ਇਹਦੇ ਵਿੱਚ ਕੀ ਪਾਇਆ ਤੂੰ, ਨਾ ਇਹ ਕੋਈ ਨੁਕਸਾ ਵਾ ਇਹਦੇ ਵਿੱਚ, ਆਹ ਪਾਇਆ ਚਾਹ।
ਇਹ ਮੇਰੇ ਦਾਦਾ ਜੀ ਦਾ ਨੁਸਖਾ ਸੀਗਾ ਜੀ।
ਉਹ ਬਸ ਉਹ ਭਾਈ ਦਾਦਾ ਜੀ ਦੀਆਂ ਸਿਆਣੀਆਂ ਗੱਲਾਂ, ਹੁਣ ਦੌਰ ਬਦਲ ਗਿਆ, ਜ਼ਮਾਨਾ ਉਹ ਨਹੀਂ ਰਿਹਾ, ਕੌਣ ਖਾਂਦਾ ਫੱਕੀਆਂ? ਹੈ ਕਿਹੜੀ ਗੱਲ ਕਰ ਰਿਹਾ ਤੂੰ?
Face expression. Look, look.
ਦਾਦਾ ਨੁਕਸਾ ਦਾਦਾ ਜੀ ਦਾ ਵਾ ਤੇ ਵਾਧਾ ਕੋਲੋਂ ਪਾਇਆ ਵਾ, ਕੰਨ ਖਜੂਰੇ ਪਾਈ ਜਾਣ
ਲਓ ਉੱਤੋਂ ਦੇ ਵਿੱਚ ਕੰਨ ਖਜੂਰੇ ਪਾਈ ਜਾਣ ਡਿਆ।
ਨਹੀਂ, ਉਹ ਦਾਦਾ ਜੀ ਨੇ ਲਿਖੇ ਨਹੀਂ ਸੀਗੇ।
ਡੇ।
ਅੱਛਾ ਜੀ।
ਮੈਂ ਕਿਹਾ ਅੱਜ ਕੱਲ ਖੁਰਾਕਾਂ ਗਲਤ ਨੇ
ਹਾਂ।
Mm-hmm.
ਤੇ ਜ਼ਹਿਰ ਨੂੰ ਜ਼ਹਿਰ ਮਾਰਦਾ।
ਅੱਛਾ,
ਅੱਜ ਕੱਲ ਬੰਦੇ ਜ਼ਹਿਰ ਹੀ ਤੇ ਖਾ ਰਹੇ ਸਾਰਾ।
ਤੇ ਯਾਰ ਤੂੰ ਫੱਕੀ ਦੀ ਜ਼ਰਾ ਇਹਦੇ ਵਿੱਚ ਛਾਪਰ ਚ ਜ਼ਹਿਰ ਹੀ ਨੀਲਾ ਥੋਥਾ ਹੀ ਪਾ ਲਾ, ਉਹੀ ਭੋਰਾ ਭੋਰਾ ਦੇਈ ਜਾ।
ਕੀ ਖਿਆਲ ਹੈ ਜੀ?
ਲੈ ਉਹ ਯਾਰ ਇਹ ਤੈਨੂੰ ਡਾਕਟਰ ਲੱਗਣ ਡੇ ਆ, ਇਹਨੂੰ ਪੁੱਛੀ ਜਾਂਦਾ ਤੂੰ।
ਕੀ ਕਿਹੜਾ ਖਿਆਲ ਆ ਜੀ? ਉਹ ਤੈਨੂੰ ਆਪਣੇ ਆਪ ਤੇ ਕੌਨਫੀਡੈਂਸ ਨਹੀਂ ਹੈਗਾ, ਪਤਾ ਨਹੀਂ ਕੀ ਚੱਕੀ ਫਿਰਦਾ ਤੂੰ ਇੱਥੇ।
ਉਤੋਂ ਆ ਛੋਟਾ
ਦਾਦਾ ਜੀ ਦਾ ਨੁਕਸਾ ਜੀ ਇਹਦੇ ਵਿੱਚ, ਇਹ ਚ ਪਤਾ ਨਹੀਂ ਕੀ ਹੈ ਜੀ, ਅਜਵੈਣ ਪਾਈ ਹੈ ਜੀ ਇਹਦੇ ਵਿੱਚ, ਉਹ ਕੋੜ ਤੁਮਾ ਪਾਇਆ ਜੀ, ਚਾਰੋਂ ਜਵੈਣਾਂ ਪਾਈਆਂ ਜੀ, ਚਾਰੋਂ ਨਮਕ ਪਾਏ ਜੀ। ਉਹ ਭਾਈ ਕੱਖ ਨਹੀਂ ਹੈਗਾ, ਅਸੀਂ ਨਹੀਂ ਲੈਣਾ, ਚੱਲ ਜਾ ਇੱਥੋਂ ਕੰਮ ਕਰ ਜਾ ਕੇ ਆਪਣਾ।
ਆ ਹੁਣ ਲਾ ਮੱਥਾ ਆ ਗਿਆ ਅੱਬੂ ਸਾਡਾ।
ਹਾਂ।
ਬੜੀਆਂ ਤੂੰ ਫੱਕੀਆਂ
ਦੇ ਫੱਕੀ ਜ਼ਰਾ।
ਉਹ ਕਿਹੜੀ ਦੇ ਫੱਕੀ ਓਏ
ਦੀਆਂ ਕਰਾਮਾਤ ਦੱਸਦਾ ਫਿਰਦਾ। ਉਹ ਤੂੰ ਸਾਡੇ ਵੱਲ ਦਾ ਕਿ ਇਹਦੇ ਵੱਲ ਦਾ?
ਬੇਵਕੂਫਾ?
ਠੂਆ ਕੰਪਨੀ ਦਾ ਕਿਤੇ ਕੰਪਾਊਂਡਰ ਤੂੰ, ਕੱਦ ਵੇਖ ਆਪਣਾ, ਵਿੱਚ ਤੂੰ ਫੱਕੀ ਦੇ ਠੂਵੇਂ ਪਾਉਣ ਡਿਆ ਤੂੰ।
ਹਾਂ। ਉਹ ਜਾ ਕੰਮ ਕਰ ਜਾ ਕੇ, ਕੰਮ ਤੇਰੇ ਕਰਨ ਵਾਲਾ ਵਾ, ਆਪਣੇ ਕੱਦ ਦੇ ਮੁਤਾਬਕ ਕੋਈ ਕੰਮ ਕਰ। ਹੈ ਬੇਵਕੂਫਾ, ਹੈ ਕੰਮ ਕੀ?
ਕੋਈ ਹੈ ਹੈ ਕੋਈ ਕੰਮ ਮੇਰੇ ਘਰ?
ਉੱਥੇ ਜਾ ਗੱਲਾ ਮੰਡੀ ਜਾ ਕੇ ਉੱਥੇ ਪੱਲੇਦਾਰੀ ਕਰ।
ਹੈਂ?
ਤੂੰ ਗਲੀਦਾਰੀ ਕਰੀ ਜਾਣ ਡਿਆ ਤੂੰ।
ਕਮਾਲ ਹੈ ਯਾਰ ਤੇਰੇ ਵਾਲੀ, ਪਤਾ ਨਹੀਂ ਕੀ ਇਹਦੇ ਵਿੱਚ ਤੂੰ ਰਗੜ ਕੇ ਪਾਇਆ।
ਇਹ ਬੱਸਾਂ ਦੇ ਵਿੱਚ ਵੇਖ ਸੌਦਾ ਕਿ ਮੈਂ ਜੀ ਇਹਦੇ ਵਿੱਚ ਠੂਹੇ ਪਾਏ ਆ, ਪਿੱਛੋਂ ਸੱਪ ਦੀ ਪੂਛ ਵੱਢ ਕੇ ਪਾਈ ਆ, ਇਹ ਉੱਥੇ ਕੰਮ ਆਉਣੀਆਂ ਤੇਰੇ ਗੱਲਾਂ।
ਹਾਂ
ਤੂੰ ਲੈ ਲੈ ਯਾਰ।
ਮੈਂ ਐਵੇਂ ਲੈ ਲਾਂ, ਮੈਂ ਉਹਦੀ ਮੌਤ ਲੈ ਲਾਂ, ਜਿਹੜਾ ਕਿ ਚਨਾਰ ਗੋਸ਼ਤ ਅਸੀਂ ਖਾਣਾ ਵਾ, ਬਾਅਦ ਚ ਅਸੀਂ ਆਪਦੀ ਫੌਤਗੀ ਤੇ ਪ੍ਰੋਬਲਮ ਖਵਾਈਏ।
ਹਾਂ,
ਉਹ ਜਿਹੋ ਜਿਹਾ ਤੇਰਾ ਗੈਟਅਪ ਆ, ਜਿੱਡੀ ਸੋਹਣੀ ਤੂੰ ਪੈਂਟ ਸ਼ਰਟ ਪਾਈ, ਇਹ ਫੱਕੀ ਏਜੀ ਆਫਿਸ ਲੈ ਜਾ, ਪੜ੍ਹੇ ਲਿਖੇ ਬੰਦੇ ਨੂੰ ਦੇ, ਕਿਤੇ ਤੇਰਾ ਫੱਕਾ ਵੀ ਵੱਜੇ ਉੱਥੇ।
ਬਹੁਤ ਅੱਛੇ। ਹਾਂ, ਚੱਲ ਜਾ ਆਪਣਾ ਕੰਮ ਕਰ ਜਾ ਕੇ।
ਲੈ ਮੈਂ ਠੂਹਾ ਪਾਇਆ ਤੇ ਉੱਤੋਂ ਤੂੰ ਵੀ ਤੂੰ ਹੀ ਜਾਣਿਆ ਕਿ ਭਾਜੀ ਇਹਦੇ ਫਸਾਇਲ ਚੈੱਕ ਕਰੋ।
ਤੂੰ ਆ ਪਾਇਆ।
ਉਹ ਛੱਡੋ, ਤੁਸੀਂ ਕਿਹਦੀਆਂ ਗੱਲਾਂ ਚ ਆਏ?
ਓਏ ਅੱਬਾ ਜੀ, ਮੈਨੂੰ ਵੀ ਇੰਨੀ ਸਾਰੀ ਖਵਾਤੀ ਐ।
ਉਹ ਤੂੰ ਆ, ਤੂੰ ਵੀ ਖਾ ਲਈ।
ਅੱਛਾ ਚਲੋ, ਪੈਸੇ ਪੂਸੇ ਰਹਿਣ ਦਿਓ ਤੁਸੀਂ।
ਕੀ
ਤੁਸੀਂ ਏਦਾਂ ਕਰੋ, ਇਹ ਤੋਹਫਾ ਹੀ ਸਮਝ ਕੇ ਥੋੜੀ ਥੋੜੀ ਲੈ ਲਓ ਮੇਰੇ ਕੋਲ।
ਇਹ ਭਾਜੀ, ਇਹ ਜਿਹੜਾ ਤੁਸੀਂ ਤਬਰਕ ਲੈ ਕੇ ਆਏ ਆ ਨਾ ਕਿਤੋਂ, ਇਹ ਤੁਸੀਂ ਆਪ ਫੱਕੇ ਮਾਰੋ ਇਹਦੇ।
ਤੋਹਫਾ ਕਾਹਦਾ ਯਾਰ?
ਇਹ ਏਡਾ ਤੂੰ ਕਿਤੇ
ਚੱਲ ਤੂੰ ਤੇ ਲੈ ਲਾ।
ਉਹ ਨਹੀਂ, ਮੈਨੂੰ ਨਹੀਂ ਜ਼ਰੂਰਤ ਹੈਗੀ ਵੀਰੇ, ਤੂੰ ਆਪ ਰੱਖ।
ਉਹ ਲੈ ਲਾ ਯਾਰ, ਤੂੰ ਲੈ ਲਾ ਯਾਰ।
ਉਹ ਵੀਰੇ, ਮੈਨੂੰ ਨਹੀਂ ਜ਼ਰੂਰਤ ਹੈਗੀ।
ਉਹ ਯਾਰ, ਦਾਦਾ ਜੀ ਕਹਿੰਦੇ ਹੁੰਦੇ ਸੀ ਇਹ ਨਜ਼ਰ ਤੇ ਵੀ ਬਹੁਤ ਕੰਮ ਕਰਦੀ ਹੈ।
ਉਹ ਬਸ ਉਹ ਭਾਈ, ਨਜ਼ਰ ਤੇ ਜਿਹੜਾ ਕੰਮ ਕਰਦੀ ਆ।
ਇਹ ਜੋ ਤੂੰ ਵਿੱਚ ਪਾਇਆ ਨਾ, ਇਹ ਬੜਾ ਅਸਰ ਕਰਦਾ ਗਿੱਟਿਆਂ ਤੇ।
ਹਾਂ,
ਇਹ ਹੌਲੀ ਹੌਲੀ ਚੜਦਾ ਚੜਦਾ ਸ਼ਲਵਾਰ ਥਾਣੀ ਕੰਨ 'ਚ ਹੀ ਆ ਜਾਂਦਾ।
ਆਹੋ,
ਜਿਹੜੇ ਤੂੰ ਸਾਨੂੰ ਲਵਾਜ਼ਮਾਤ ਦੇਣ ਡਿਆ, ਏਡੀ ਕਿਤੇ ਤੇਰੀ ਫੱਕੀ ਮਸ਼ਹੂਰ ਆ।
ਫੱਕੀ ਲੈ ਕੇ ਆ ਗਿਆ। ਜਾ ਉਧਰ ਕਿਤੇ ਬੱਸਾਂ 'ਚ ਵੇਚ, ਕਿਸੇ ਟ੍ਰੇਨ 'ਚ ਜਾ ਕੇ ਵੇਚ।
ਚੱਲ ਮੇਰਾ ਭਰਾ, ਨਿਕਲ ਇੱਥੋਂ।
ਆਪਣੇ ਭਰਾ ਦੇ ਕੰਨ ਸਿੱਧੇ ਕਰਾਓ ਫਿਰ।
ਲੈ
ਉਹ ਬਾ ਠੀਕ ਆ, ਸਿੱਧੇ
ਕੰਨ
ਕੰਨ ਸਿੱਧੇ ਕਰਾਓ, ਤੈਨੂੰ
ਹੀ ਆ।
ਸਿੱਧੇ ਕਰਾਓ।
ਤੂੰ ਵੀ ਆਪਣਾ ਸਿੱਧਾ ਰਾਹ ਲੈ ਇੱਥੋਂ,
ਕੀ ਕੰਨ ਕਹਿਣ ਡਿਆ ਆ?
ਹਾਂ,
ਲੈ
ਗੱਲਾਂ ਕਰਨ ਡਿਆ ਤੂੰ ਇੱਥੇ।
ਇਹਦੇ ਤੂੰ ਕੰਨ ਸਿੱਧੇ ਕਰਾਈ ਜਾਂਦਾ, ਤੂੰ ਬੜਾ ਡੈਂਟਰ ਕੰਨ ਖਜੂਰਾ ਪਾਇਆ ਇਹਦੇ ਵਿੱਚ।
ਹਾਂ, ਤੇਰੇ ਵਰਗੇ ਐਵੇਂ ਬੱਸ ਤੇ ਚੜ੍ਹ ਕੇ ਕਹਿਣ ਡਏ ਹੁੰਦੇ ਨੇ, ਓਏ ਜਦੋਂ ਕਰਮ ਸਵੱਲੜੇ ਹੁੰਦੇ ਨੇ, ਫੈਜ਼ ਮਿਲਦੇ ਨੇ ਖੱਟੀਆਂ ਲੱਸੀਆਂ ਤੋਂ। ਚੱਲ ਨਿਕਲ ਇੱਥੋਂ ਤੂੰ, ਤੇਰੇ ਵਰਗੇ ਮੈਂ ਬੜੇ ਵੇਖੇ ਨੇ।
ਇਹ ਬਜ਼ੁਰਗ ਪਹਿਲੇ ਮਜਮਾ ਲਾਉਂਦੇ ਹੁੰਦੇ ਸੀ।
ਕਿਹੜਾ ਮਜਮਾ ਲਾਉਂਦੇ ਸੀ?
ਮਜਮੇ ਦਾ ਕਹਤਾ,
ਉਹ ਮਜਮੇ ਦਾ ਇਸ ਗੱਲ ਨਾਲ
ਓ ਯਾਰ,
ਤੁਸੀਂ ਬਦਤਮੀਜ਼ੀ
ਕੀ ਤਾਲੁਕ?
ਤੈਨੂੰ ਆਪੂ ਜੀ ਮਜਮੇ ਵਾਲੇ ਲ- ਲੱਗਦੇ ਨੇ।
ਕਰ ਰਹੇ ਹੋ
ਹਾਂ
ਨਹੀਂ, ਗੈਟਅਪ
ਮੇਰੇ ਪਾਪਾ ਨਾਲ, ਬਦਤਮੀਜ਼ੀ ਕਰ ਰਿਹਾ।
ਹਾਂ, ਬੇਵਕੂਫਾ।
ਮੈਂ ਹੁਣ ਬਰਦਾਸ਼ਤ ਨਹੀਂ ਕਰਾਂਗਾ, ਤੇਰੀ ਮਿਹਰਬਾਨੀ, ਸਮਝ ਲੱਗੀ ਨਾ?
ਆ ਦੇਖੋ, ਇਹ ਮੁੰਡੇ ਨੂੰ ਬਲੱਡ ਪ੍ਰੈਸ਼ਰ ਦਾ ਮਸਲਾ ਹੈ। ਆ ਥੋੜੀ ਜਿਹੀ ਖਾ,
ਉਹ ਚੱਲ ਤੂੰ ਜਾ ਖਾ, ਤੂੰ ਇੱਥੇ ਕਿਤੇ ਵੰਡਣ ਡਿਆ, ਚੱਲ ਨਿਕਲ ਇੱਥੋਂ।
ਮੈਂ
ਬੜੇ ਵੇਖੇ ਅਸੀਂ ਤੇਰੇ ਵਰਗੇ।
ਅੱਬੂ ਜੀ, ਤੁਸੀਂ ਇੱਧਰ ਆ ਜਾਓ, ਛੱਡੋ ਬਰਾ, ਤੁਸੀਂ ਜਾਓ।
ਉਹ ਤੁਸੀਂ ਇਹਦੀਆਂ ਗੱਲਾਂ 'ਚ ਕਿੱਧਰ ਆ ਗਏ ਯਾਰ?
ਓਏ ਅੱਬਾ ਜੀ, ਇਹਨੇ ਮੈਨੂੰ ਇਹਨੂੰ ਮੈਂ ਲੈਣ ਆਇਆ ਕਿ ਤਿੰਨ ਆਊਟ ਹੋ ਗਏ ਨੇ, ਉੱਤੋਂ ਮੈਨੂੰ ਫੱਕਾ ਮਰਵਾਤਾ।
ਚੱਲ ਤੋਰ ਇੱਥੋਂ, ਚੱਲ। ਖਬਰਦਾਰ, ਅਸੀਂ ਆਪਣੇ ਘਰ ਅੰਦਰ ਆਰਾਮ ਨਾਲ ਬੈਠੇ ਆ।
ਚੱਲ ਚੱਲ,
ਠੋਕ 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 ਠੋਕ, ਮੈਂ ਫੱਕੀ ਲੈ ਕੇ ਆਇਆ।
ਓਏ ਅੱਬਾ ਜੀ, ਤੁਸੀਂ ਆਪਣੀ ਲਾਈਫ 'ਚ ਦੇਖਿਆ ਕਿ ਬੂਹੇ ਖੜਕਾ ਕੇ ਫੱਕੀ ਦਿੰਦਾ?
ਉਹ ਕਦੀ ਵੀ ਨਹੀਂ। ਇਹ ਪਤਾ ਨਹੀਂ ਕਿੱਧਰੋਂ। ਉਹ ਤੂੰ ਫੱਕੀ ਦੇਣ ਡਿਆ ਕਿ ਇੱਥੇ ਸੁਨੇਹੇ ਦੇਣ ਡਿਆ? ਹੈਂ, ਗੰਢਾਂ ਲੈ ਕੇ ਆਇਆ ਨਹੀਂ ਆ ਤੂੰ?
ਚਲੇ ਜਾ ਇੱਥੋਂ। ਇਹ ਫੱਕੀ ਨਹੀਂ ਵੇਚਣਾ, ਇਹ ਸਾਡਾ ਫੱਕਾ ਮੁਰ।
ਇਹ ਥੋੜੀ ਜਿਹੀ ਫੱਕੀ ਲੈ ਲਓ, ਤੁਹਾਡੀ ਜ਼ਬਾਨ ਵੀ ਕੰਟਰੋਲ ਹੋ ਜਾਏਗੀ ਬਾਬਾ ਜੀ।
ਉਹ ਜਾ ਕੰਮ ਕਰ ਜਾ ਕੇ ਇੱਥੋਂ।
ਕਿਉਂ? ਜੇ ਕੰਨ ਖਜੂਰਾ ਲੰਮਾ ਹੋਇਆ ਤੇ ਅੱਬਾ ਵੀ ਹੁਣ ਜ਼ੁਬਾਨ ਨੂੰ ਤੇ ਪੈ ਗਿਆ ਨਾ ਵਲੇਟਾ।
ਉਹ ਕਿਹਦੀਆਂ ਗੱਲਾਂ ਚ ਆਏ ਆ? ਚਲੋ ਚੱਲ ਕੇ ਉਧਰ, ਚਲ ਦਫਾ ਕਰੋ।
ਇਹਦੇ ਮਾਰੋ ਚਪੇੜ, ਕਹਿੰਦਾ ਇਹਦੇ ਕਰਾਮਾਤ ਦੱਸੋ, ਕਿਤੇ
ਚਲੋ ਭਾਈ, ਜਾ ਆਪਣਾ ਕੰਮ ਕਰ ਜਾ ਕੇ।
ਤੁਸੀਂ ਵੀ ਚਲੋ ਅੰਦਰ,
ਉਹ ਚਲੋ,
ਪੀਰਾਂ ਦੀ ਫੱਕੀ ਵੇਚਣ ਡੇ ਆ।
ਚਲੋ ਅੰਦਰ, ਮੈਂ ਬਾਹਰੋਂ ਬੂਹਾ ਲਾਉਣਾ। ਚਲੋ,
ਬੂਹਾ ਲਾ, ਉਹ ਲੈ ਤੂੰ ਅੰਦਰ ਬਾਹਰੋਂ ਕੱਲੀ ਬੂਹਾ ਲਾਉਣਾ।
ਬਾਹਰੋਂ ਬੂਹਾ ਕੋ ਲਾਉਣਾ, ਤੂੰ ਚੌਕੀਦਾਰ ਆ ਇੱਥੇ?
ਹਾਂ
ਹੈਂ, ਗੱਲਾਂ ਕਰਨ ਡਿਆ ਤੂੰ।
ਤੁਸੀਂ ਅੱਬਾ ਜੀ ਅੰਦਰ ਚੱਲੋ, ਮੈਂ ਬਾਹਰ ਖਲੋਣਾ ਵਾ, ਇਹ ਨਾ ਹੋਵੇ ਕਿ ਬੂਹਾ ਬੰਦ ਕਰਕੇ ਵਿੱਚ ਉਹ ਕੰਨ ਖਜੂਰਾ ਫਸਾ ਜੇ।
ਚਲੋ ਅੰਦਰ, ਚਲੋ ਚਲੋ
ਹਾਂ, ਚਲੋ ਆਏ।
ਚਲੋ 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 ਅੰਦਰ, ਦਬਾ ਮੈਂ ਬੂਹਾ ਲਾਉਣਾ।
ਚਲੋ ਚਲੋ ਚਲੋ। ਉਹ ਜਾ ਕੰਮ ਕਰ ਜਾ ਕੇ, ਬੂਹਾ ਲਾਉਣਾ ਤੂੰ।
ਉਹ ਅੰਦਰ ਚਲੋ ਅੰਦਰ।
ਓ ਯਾਰ ਪਰੇ ਹੋ ਜਾ, ਲਾ ਲੈਨੇ ਅਸੀਂ। ਚੱਲ।